ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਗੁਰਦਾਸਪੁਰ ਪ੍ਰਧਾਨ ਬਣਨ ਤੋਂ ਬਾਅਦ ਸਰਦਾਰ ਸੁੱਚਾ ਸਿੰਘ ਲੰਗਾਹ ਹਲਕੇ ਵਿੱਚ ਪਹੁੰਚੇ, ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਅਕਾਲੀ ਵਰਕਰਾਂ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਅਤੇ ਖੁਸ਼ੀ ਵਿੱਚ ਭੰਗੜੇ ਪਾਏ ਗਏ। ਇਸ ਮੌਕੇ ਮੀਡੀਆ ਨਾਲ ਖਾਸ ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਅੱਜ ਉਹ ਜ਼ਿਲ੍ਹਾ ਪ੍ਰਧਾਨ ਬਣਨ ਤੋਂ ਬਾਅਦ ਆਪਣੇ ਹਲਕੇ ਵਿੱਚ ਆਏ ਹਨ ਅਤੇ ਹਜ਼ਾਰਾਂ ਦੀ ਗਿਣਤੀ ਵਿੱਚ ਅਕਾਲੀ ਵਰਕਰਾਂ ਨੇ ਉਹਨਾਂ ਦਾ ਸਾਥ ਦਿੱਤਾ ਹੈ। ਇਸ ਮੌਕੇ ਉਹਨਾਂ ਨੇ ਕਿਹਾ ਕਿ ਜਿਹੜੇ ਅਫਸਰ ਮੌਜੂਦਾ ਸਰਕਾਰ ਦੇ ਵਿੱਚ ਜ਼ਿਆਦਤੀਆਂ ਕਰ ਰਹੇ ਹਨ, ਜਦੋਂ ਉਹਨਾਂ ਦੀ ਸਰਕਾਰ ਆਈ ਤਾਂ ਉਹ ਦੇਖਣਗੇ। ਇਸ ਮੌਕੇ ਉਹਨਾਂ ਨੇ ਕਾਂਗਰਸ ਦੇ ਐਮਪੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਤੇ ਵੱਡੇ ਸ਼ਬਦੀ ਹਮਲੇ ਕੀਤੇ। ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਮੈਂ ਰੋਡ ਸ਼ੋਅ ਨਹੀਂ ਕੀਤਾ, ਬਲਕਿ ਮੈਂ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੀ ਓਟ ਆਸਰਾ ਲੈਣ ਵਾਸਤੇ ਆਇਆ ਵਾਂ। ਮੇਰੇ ਨਾਲ ਜਦੋਂ ਮੈਂ ਗੁਰਦਾਸਪੁਰ ਜ਼ਿਲ੍ਹੇ ਵਿੱਚ ਇੰਟਰ ਹੋਇਆ ਵਾਂ, ਹਜ਼ਾਰਾਂ ਵਰਕਰ ਅਕਾਲੀ ਦਲ ਦੇ ਜਿਹੜੇ ਸੀਗੇ, ਉਹ ਬੜੇ ਜੋਸ਼ੋ ਖਰੋਸ਼ ਦੇ ਨਾਲ ਸੜਕਾਂ ਤੇ ਆਏ ਨੇ ਤੇ ਮੈਨੂੰ ਮੁਬਾਰਕਬਾਦ ਦਿੱਤੀ ਹੈ। ਔਰ ਮੇਰੇ ਨਾਲ ਉਹ ਮੁਕੇਰੀਆਂ ਤੋਂ ਲੈ ਕੇ ਡੇਰੇ ਬਾਬੇ ਨਾਨਕ ਤੱਕ ਉਹ ਗੱਡੀਆਂ ਦੇ ਰੂਪ ਵਿੱਚ, ਕਾਫਲੇ ਦੇ ਰੂਪ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦਾ ਓਟ ਆਸਰਾ ਲੈਣ ਵਾਸਤੇ ਆਏ ਨੇ, ਅਰਦਾਸ ਵਿੱਚ ਸ਼ਾਮਲ ਹੋਏ ਆ। ਮੈਂ ਉਹਨਾਂ ਸਾਰੇ ਵਰਕਰਾਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਨਾ ਵਾਂ, ਜਿਨ੍ਹਾਂ ਦੇ ਮੈਨੂੰ ਦਰਸ਼ਨ ਹੋਏ ਨੇ ਤੇ ਮੈਨੂੰ ਬੜਾ ਵੱਡਾ ਹੌਸਲਾ ਮਿਲਿਆ ਵਾ ਤੇ ਮੇਰੇ ਨਾਲ ਗੁਰੂ ਮਹਾਰਾਜ ਦੀ ਆਸ਼ੀਰਵਾਦ ਲੈਣ ਵਾਸਤੇ ਇੱਥੇ ਪਹੁੰਚੇ ਨੇ। 27 ਦੀ ਚੋਣ ਤੇ ਹੁਣ ਤੁਹਾਨੂੰ ਰੰਗ ਹੀ ਦੱਸਣਗੇ ਵੀ ਕਿੱਦਾਂ ਰੰਗ ਬਦਲਦੇ ਆ, ਜਿਵੇਂ ਮੀਂਹ ਪੈਂਦਾ ਵਾ ਤੇ ਹਰਿਆਲੀ ਪੈਦਾ ਹੋ ਜਾਂਦੀ ਹੈ ਨਾ। ਹੁਣ ਹਰ ਵਰਕਰ ਮੁੱਛ ਨੂੰ ਵੱਟ ਦੇਗਾ ਸਾਲ। ਆ 6 ਕੁ ਮਹੀਨੇ ਸਰਕਾਰ ਦੇ ਆਖੇ ਲੱਗਣੇ ਨੇ ਹੋਰ ਅਫਸਰ, ਤੇ ਮੁੜ ਕੇ ਇਹਨਾਂ ਅਫਸਰਾਂ ਨੇ ਸਾਡੇ ਮਗਰ ਮਗਰ ਗੇੜੇ ਲਾਉਣੇ ਨੇ। ਔਰ ਜਿਹੜੇ ਅਫਸਰ ਜਿਹੜੇ ਨੇ ਜ਼ਿਆਦਤੀਆਂ ਕਰਦੇ ਨੇ ਅੱਜ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵਾਂ ਤੇ ਚੇਤਾਵਨੀ ਵੀ ਦੇਣੀ ਚਾਹੁੰਦਾ, ਸਾਲ ਬਾਅਦ ਸਾਡੀ ਲੋੜ ਪੈਣੀ ਹੈ ਤੁਹਾਨੂੰ। ਕਿਹੜੇ ਮੂੰਹ ਨਾਲ ਸਾਡੇ ਕੋਲ ਆਓਗੇ? ਕਿਹੜੇ ਮੂੰਹ ਨਾਲ ਕਹੋਗੇ ਸਾਨੂੰ ਲਾ ਦਿਓ? ਇਸ ਕਰਕੇ ਸਰਕਾਰ ਦਾ 21 ਵਿਸਵਾ ਸਮਝ ਲੈਣ, ਸਾਨੂੰ 20 ਤੇ ਵੀ ਰੱਖਣ, ਤੇ ਜੇ ਕਦੇ ਸਾਨੂੰ ਨਜ਼ਰਅੰਦਾਜ਼ ਕੀਤਾ, ਉਸੇ ਢੰਗ ਦੇ ਨਾਲ ਇਹਨਾਂ ਲੋਕਾਂ ਨੂੰ ਨਜ਼ਰਅੰਦਾਜ਼ ਕਰ ਦੇਵਾਂਗੇ। ਜੋ ਉਹਨਾਂ ਦਾ ਹੱਕ ਬਣਦਾ ਵਾ, ਸਾਡਾ ਫਰਜ਼ ਬਣਦਾ, ਉਹਨਾਂ ਦਾ ਰੁੱਸਣ ਦਾ ਹੱਕ ਬਣਦਾ ਵਾ, ਸਾਡਾ ਫਰਜ਼ ਬਣਦਾ ਉਹਨਾਂ ਨੂੰ ਮਨਾਉਣ ਦਾ। ਅਸੀਂ ਆਪਣਾ ਟੱਬਰ ਕਿਉਂ ਨਾ ਮਨਾਵਾਂਗੇ? ਅਸੀਂ ਉਹਨਾਂ ਨੂੰ ਨਾਲ ਲਾ ਕੇ ਇਕੱਠੇ ਹੋ ਕੇ ਲੜਾਈ ਲੜਾਂਗੇ ਤੇ ਅਕਾਲੀ ਦਲ ਨੂੰ ਮਜ਼ਬੂਤ ਕਰਾਂਗੇ। ਆ ਠੋਕ ਕੇ ਕੀਤੀ, ਮੈਂ ਕੋਈ ਹਨੇਰੇ 'ਚ ਕੀਤੀ ਸੀਗੀ, ਲੁੱਕ ਕੇ ਕੀਤੀ ਸੀਗੀ? ਮੈਂ ਤਾਂ ਸੁੱਖੀ ਨੂੰ ਠੋਕਿਆ ਸੀਗਾ ਤੇ ਗਾਂਹ ਉਹਨੂੰ ਠੋਕਣਾ ਮੈਂ। ਜਿਹੜੀ ਉਹਦੀ ਕਰਤੂਤ ਆ, ਉਹਨੇ ਆਪਣੀ ਕਰਤੂਤ ਦਾ ਖੱਟਿਆ ਖਾਣਾ ਨਾ। ਅਕਾਲੀ ਵਰਕਰਾਂ ਨੂੰ ਮੈਂ ਅਪੀਲ ਕਰਨਾ ਵਾਂ ਕਿ ਪ੍ਰਾਇਓਰਟੀ ਅਕਾਲੀ ਦਲ ਨੂੰ ਦੇਣ, ਕੰਮਾਂ ਕਾਜਾਂ ਆਪਣੇ ਨੂੰ 2 ਨੰਬਰ ਤੇ ਰੱਖਣ। ਬਹੁਤਾ ਉਹਨਾਂ ਨੂੰ ਤੰਗ ਨਹੀਂ ਕਰਾਂਗੇ। ਸਾਲ ਵਿੱਚ 5, 7, 10 ਕਾਨਫਰੰਸਾਂ ਤੇ 5-7 ਮੀਟਿੰਗਾਂ ਦੇ ਵਿੱਚ ਉਹਨਾਂ ਨੂੰ ਯਾਦ ਕਰਾਂਗੇ। ਤੇ ਜਦੋਂ ਕਦੇ ਕੋਈ ਅਫਸਰ ਜ਼ਿਆਦਤੀ ਕਰਦਾ ਵਾ, ਤੇ ਮੈਂ ਹੁਣ ਆ ਗਿਆ ਵਾ ਉੱਥੇ, ਜੇ ਮੋਰਚਾ ਵੀ ਲਾਉਣਾ ਪਿਆ ਤੇ ਲਾਵਾਂਗੇ।